ਭਾਜੀ, ਇੱਕ ਮਿੰਟ ਥੱਲੇ ਜਾ, ਮੈਂ ਆਵਾਜ਼ ਮਾਰਦਾ, ਫੇਰ ਆਈ ਮੇਰਾ ਭਰਾ। ਆ ਜਾ ਚੜ੍ਹਿਆ, ਆ ਜਾ, ਆ ਜਾ। ਇੱਕ ਮਿੰਟ।
有人，
ਚਲੋ ਬੈਠੋ ਭਾਜੀ।
ਭਾਜੀ, ਆ ਕੀ? ਮੈਨੂੰ ਸਮਝ ਨਹੀਂ ਲੱਗੀ।
ਜਿੱਦਣ ਦੀ ਰੱਖੜੀ ਆਈ ਆ, ਉਦੋਂ ਦੀਆਂ ਆਧਾਰ ਕਾਰਡ ਵਾਲੀਆਂ ਸਵਾਰੀਆਂ ਸਫ਼ਰ ਕਰਨ ਡੀਆਂ ਨੇ। ਸਾਡੇ ਝੋਲੇ ਦੇ ਵਿੱਚ ਚਾਹ ਪੀਣ ਜੋਗਾ ਪੈਸਾ ਨਹੀਂਗਾ ਤੇ ਅਸੀਂ ਇਸ ਕਰਕੇ ਆਰਤੀ ਉਤਾਰਨ। ਸ਼ੁਕਰ ਹੈ ਕਿਤੇ ਪੈਸੇ ਵਾਲੀ ਸਵਾਰੀ ਆਈ।
ਭਾਜੀ, ਪੈਸੇ ਤਾਂ ਮੇਰੇ ਕੋਲ ਵੀ ਹੈ ਨਹੀਂ, ਮੇਰਾ ਪਰਸ ਡਿੱਗ ਗਿਆ।
ਉਹ ਚੱਲ ਥੱਲੇ, ਚੱਲ ਚੱਲ। ਉਹ ਤੂੰ ਤਾਂ ਸਾਡੀ ਧੂਪ ਬੱਤੀ ਦੀ ਲਾਜ ਵੀ ਨਹੀਂ ਰੱਖੀ। ਆ ਜਾਓ, ਆ ਜਾਓ, ਹੁਸ਼ਿਆਰਪੁਰ, ਹੁਸ਼ਿਆਰਪੁਰ। ਉਹ ਨੀ ਝੜ ਮੇਰੇ ਠਾਕ।
ਤੇਰੇ ਵਿੱਚ ਬੇੜ ਮਾਂ ਨਹੀਂ ਹੁਣੀ ਸੱਟ ਲਾਉਣ ਲੱਗਾ ਸੀ ਮੇਰੇ।
ਮੈਂ ਤੇਰੇ ਥੱਪੜ ਮਾਰਨਾ।
ਮੈਂ ਤੇਰੇ ਮੁੱਕਾ ਮਾਰਨਾ ਦਾੜਾ 'ਚ।
ਤੇ ਮੈਂ ਤੇਰੇ ਘਸੁੰਨ ਮਾਰਨਾ।
ਤੇਰੀ ਕਾਰ ਦੀ ਸਾਈਕਲ ਤੇ ਘੁੰਮਣ ਜੰਨੀ ਹੈ। ਸ਼ੁਕਰ ਰੱਬ ਨੇ ਤੈਨੂੰ ਗੱਡੀ ਨਹੀਂ ਦਿੱਤੀ, ਅਕਲ ਦੇ ਅੰਨੇ ਨੂੰ।
ਤੂੰ ਤੇ ਮਾਮਾ ਬੜਾ ਮਰਸਡੀ ਤੇ ਘੁੰਮਣ ਡਿਆ ਵਾ।
有人。